ਹਾਂਜੀ, ਕੀ ਚੱਲੂਗਾ?
Itu
ਕੌਣ ਚੱਲੂਗਾ?
kakak
ਕਾਕਾ ਕਿੱਥੇ ਜਾਊਗਾ? ਆ ਟੋਪੀ ਕਿੱਥੇ ਚੱਕੀ ਰਹੀ ਹੈ ਤੂੰ ਸਿਆਲ ਵਾਲੀ?
ਖਾ
ਕਿੱਥੇ ਜਾਏਗਾ?
ਖਾ
ਲਓ ਜੀ, ਅੱਜ ਆਪਾਂ ਚੱਲਦੇ ਨਾਨਕੇ ਤੇ ਬੁਲਟ ਵੀ ਕੱਢ ਲਿਆ ਅੱਜ। ਛੇ ਮਹੀਨੇ ਹੋ ਗਏ ਅੰਦਰ ਖੜੇ ਨੂੰ, ਧੂੜ ਜੰਮੀ ਪਈ ਹੈ। ਤੇ ਖੇਤ ਜਾਣ ਵਾਸਤੇ ਆਪਾਂ ਨੇ ਉਹ ਰੱਖਿਆ ਹੋਇਆ ਤੇ ਡੈਡੀ ਲਵੇ ਆਹ ਤੇ ਇੱਕ ਆਹ, ਇਹ ਭਲਵਾਨੀ ਜਿਹੜੀ ਲਾਉਣ ਵਾਸਤੇ ਆ। ਸੀਜ਼ਨ ਕਰਕੇ ਫਿਰ ਅੰਦਰ ਲਾਇਆ ਹੋਇਆ ਸੀ, ਹੁਣ ਕੱਢਿਆ। ਧੋਨੇ ਆ ਇਹਨੂੰ ਅੱਜ, ਚੱਲਦੇ ਆ ਫਿਰ ਨਾਨਕੇ, ਕੰਮ ਜਿਹਾ ਜਾ ਕੇ ਆਉਣਾ। ਕਾਕਾ ਕਿੱਥੇ ਚੱਲੂਗਾ? ਕਾਕਾ ਕਿਤੇ ਨਹੀਂ ਜਾਂਦਾ, ਧੁੱਪਾ ਪੁੱਤ।
ਦੂਨ
ਜੇ ਗੱਡੀ ਆ ਗਈ, ਗੱਡੀ 'ਚ ਚੱਲਾਂਗੇ ਫਿਰ। ਦਾਦੂ ਜਦ ਗੱਡੀ ਲੈ ਕੇ ਆ ਗਿਆ ਨਾ, ਫਿਰ ਚੱਲਾਂਗੇ।
ਬੂਟਾ ਚੱਲੂਆ।
ਹਾਂ, ਦਾਦੂ ਨੂੰ ਫੋਨ ਕਰ ਦੇ ਕਿ ਗੱਡੀ ਦੇ ਕੇ ਜਾ ਦਾਦੂ ਸਾਨੂੰ।
ਉਹ ਪੋਪੀ ਦੀਦੀ।
ਆਹ ਕੀ ਹੈ ਤੇਰੇ ਕੋਲ? ਉਹ ਕੀ ਆ?
ਗੁੱਡਾ।
ਕਿਹੜਾ ਗੁੱਡਾ?
ਆਤੀ।
ਓਏ, ਕਿੰਨਾ ਸੋਹਣਾ ਓਏ।
ਬਬੀ ਉੱਪਰ।
ਹਾਂ।
ਬਬੀ ਉੱਪਰ ਚੱਕਿਆ।
ਠੀਕ ਆ, ਚੱਲ ਆਪਾਂ ਬੁਲਟ ਧੋਈਏ ਫਿਰ। ਚੱਲ ਆ ਜਾ, ਧੋਈਏ। ਧੋ ਕੇ ਖੜਾਇਆ ਸੀਗਾ, ਖੜੇ ਖੜੇ ਤੇ ਵੀ ਗਰਦ ਜੰਮ ਗਈ, ਨਾਲੇ ਢਕਿਆ ਹੋਇਆ ਸੀ। ਹਵਾ ਵੀ ਚੈੱਕ ਕਰਾਉਣੀ ਪੈਣੀ ਆ ਟਾਇਰਾਂ 'ਤੇ, ਖੜੇ ਖੜੇ ਦੀ ਹਵਾ ਵੀ ਘੱਟ ਗਈ। ਸੰਦ ਚੱਲਦਾ ਰਹੇ ਠੀਕ ਰਹਿੰਦਾ।
ਲਓ ਜੀ, ਹੋ ਗਿਆ ਸਾਫ। ਤੂੰ ਕਿੱਥੇ ਲੁਕਿਆ ਖੜਾ? ਓਏ ਪਰੇ। ਸਟਾਰਟ ਕਰਕੇ ਬੈਟਰੀ ਵੀ ਡਾਊਨ ਹੈਗੀ ਆ, ਹੈਗੀ ਆ ਬੈਟਰੀ ਓਏ।
ਕਾਕਾ ਤੈਨੂੰ।
ਲਓ ਜੀ, ਛੇ ਮਹੀਨੇ ਬਾਅਦ ਸਟਾਰਟ ਕਰਿਆ, ਦੋ ਤਿੰਨ ਕਿੱਕਾਂ 'ਚ ਹੋ ਗਿਆ ਸਟਾਰਟ। ਹਾਲੇ ਆਪਣਾ ਬੁਲਟ ਚੱਲਿਆ ਗਿਆਰਾਂ ਹਜ਼ਾਰ ਨੌ ਸੌ ਕਿਲੋਮੀਟਰ, ਹੈਗਾ ਉੱਨੀ ਮਾਡਲ। ਚਲਾਵਾ ਕੱਟਿਆ ਇਹਦਾ, ਕਦੇ ਕਦੇ ਕੱਢੀ ਦਾ ਵਿਚਾਰਾ। ਮਾਰਦਾ ਪਰ ਪਟਾਕੇ। ਲਓ ਜੀ, ਪਰੀ ਡਰ ਗਈ ਪਟਾਕਿਆਂ ਤੋਂ। ਕੀ ਹੋ ਗਿਆ ਪਰੀ?
ਕਾਕਾ
ਡਰ ਗਿਆ? ਡਰ ਲੱਗਦਾ? ਕਿਵੇਂ ਕਰਦਾ ਤੀ ਪਟਾਕੇ? ਕਿਵੇਂ ਮਾਰਦਾ ਤੀ? ਕਿਵੇਂ ਪਟਾਕੇ ਮਾਰਦਾ ਤੀ? ਠਾ ਠਾ।
ਟਾਟਾ।
ਕਿਵੇਂ?
ਟਾਟਾ।
ਓਏ ਓਏ, ਡਰ ਗਿਆ ਪੁੱਤ।
ਪਾਪਾ ਕੇਕ।
ਹੈ?
ਹਾਂ, ਧੁੱਪਾ ਪੁੱਤ, ਤੂੰ ਗੱਡੀ 'ਚ ਚੱਲੀ ਮੇਰੇ ਨਾਲ ਫਿਰ। ਆਪਾਂ ਫਿਰ ਗੱਡੀ 'ਚ ਚੱਲਾਂਗੇ, ਠੀਕ ਆ?
ਹਾਂ।
ਜਦ ਦਾਦੂ ਗੱਡੀ ਲੈ ਕੇ ਆ ਗਿਆ, ਫਿਰ ਆਪਾਂ ਗੱਡੀ 'ਚ ਚੱਲਾਂਗੇ।
ਹਾਂ। ਨਹੀਂ।
ਧੁੱਪ 'ਚ ਤਾਂ ਪੁੱਤ ਬਿਮਾਰ ਹੋ ਜਾਏਗਾ ਤੂੰ।
ਨਹੀਂ।
ਤੂੰ ਘਰੇ ਸੌਂ ਜੀ ਏਸੀ ਲਾ ਕੇ ਅੱਜ।
ਨਹੀਂ।
ਹੋਰ ਧੁੱਪਾ ਬਾਰੇ ਕੱਲ ਕਿੰਨੀ ਧੁੱਪ ਤੀ ਦੇਖ ਲੈ।
ਹਾਂ।
ਅੱਜ ਧੁੱਪ ਪ- ਇੰਨੀ ਧੁੱਪ ਆ ਫਿਰ ਦੇਖ ਲੈ।
ਗੱਡੀ।
ਗੱਡੀ 'ਚ ਚੱਲਾਂਗੇ, ਹਾਂ, ਠੀਕ ਆ?
ਹਾਂ ਹਾਂ।
ਠੀਕ ਆ।
ਧੁੱਪ।
ਹਾਂ, ਧੁੱਪ ਪੈਂਦੀ ਆ। ਮੈਂ ਜਾਇਆ ਮੈਂ ਇਕੱਲਾ?
ਕਾਕਾ ਤਲਵਾ।
ਕਾਕਾ ਧੁੱਪਾ ਪੁੱਤ।
ਨਹੀਂ।
ਫਿਰ ਪੀਂ ਚ ਵਗ ਚੱਲੀ ਤੂੰ।
ਨਹੀਂ।
ਪਾਰੀ ਤਾਂ ਕਰਦੇ ਪਾਪਾ ਨੂੰ।
ਕਾਕਾ ਤਲਵਾ।
ਚੰਗਾ, ਪਹਿਲਾਂ ਪਾਰੀ ਕਰ ਫਿਰ। ਹੁਣ ਤਾਂ ਜੋ ਮਰਜ਼ੀ ਕਰਾ ਲਓ।
ਪਰ ਪਾਪਾ ਨੂੰ ਚੀਚੀ ਦਾ।
ਡਰਾ ਦੇ, ਡਰਾ ਤਾਂ ਦੇ। ਕਿਵੇਂ ਡਰਾਉਣਾ ਹੁੰਦਾ ਤੂੰ? ਭੂਤ ਬਣ ਕੇ ਕਿਵੇਂ ਡਰਾਉਣਾ ਹੁੰਦਾ? ਡਰਾਈ ਭੂਤ ਬਣ ਕੇ ਉਹ ਕਰ ਦੇ। ਕਿਵੇਂ ਕਰਦਾ ਹੁੰਦਾ? ਹਾਈ ਕਰੀ। ਹਾਏ, ਉਹ ਮਾਊ ਬਣ ਗਿਆ। ਇਹ ਪਰੀ ਨੇ ਬਈ ਅੱਜ ਟੈਟੂ ਬਣਵਾ ਕੇ ਆਈ ਹੈ ਪਰੀ। ਲੱਗ ਗਿਆ ਹੋਣਾ ਚਾਲੀ ਕੁ ਹਜ਼ਾਰ ਰੁਪਇਆ ਨਾ ਪਰੀ, ਹੈਨਾ? ਪਰੀ ਨੇ ਟੈਟੂ ਬਣਵਾਏ ਨੇ ਬਈ। ਦੋ ਬਣਵਾਏ ਤੇ ਇੱਕ ਹੋਰ ਕਿੱਥੇ ਬਣਵਾਇਆ ਤੀ? ਅੱਛਾ, ਇੱਕ ਇੱਥੇ ਬਣਵਾਇਆ ਹੈ। ਠੀਕ ਹੈ, ਇੱਕ ਇੱਥੇ ਬਣਵਾਇਆ ਵੀ ਪਰੀ ਨੇ ਟੈਟੂ। ਆ ਗਈ ਆ ਪਰੀ। ਓਏ ਓਏ, ਡਰਾਉਂਦਾ ਵਾ ਪਰੀ ਤਾਂ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਤੇ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਨਹੀਂ।
ਟ
ਚੰਗਾ, ਏ ਬੀ ਸੀ ਸੁਣਾਏਗਾ?
ਟ
ਚੱਲ ਬੋਲੋ ਏ।
ਟ
ਏ ਬੋਲੋ, ਏ। ਏ ਬੀ ਸੀ ਤੇ ਸੁਣਾ ਦੋ।
ਅੱਠ।
ਹਾਂ, ਚੱਲ ਏ ਬੋਲ, ਏ। ਪਾਪਾ ਨਾਲ, ਪਾਪਾ ਨਾਲ ਜਾਣਾ ਤੈਂ? ਜਾਣਾ ਪਾਪਾ ਨਾਲ? ਜੇ ਜਾਣਾ ਫਿਰ ਏ ਬੀ ਸੀ ਸੁਣਾਉਣੀ ਪਊਗੀ। ਚੱਲ ਸੁਣਾ ਏ ਬੀ ਸੀ, ਬੋਲ ਏ, ਬੋਲੋ A.
A B C D E F G H I J K L M
B C D E F G H I J K L M N
N O P Q R S T U V W X Y Z.
O P Q R S T U V W X Y Z. Clapping. ਸੁਣਾਤੀ ਬਈ। ਹੁਣ ਕੀ ਮਿਲੂਗਾ ਪਰੀ ਨੂੰ?
F H H
chocolate. chocolate ਮਿਲੂਗੀ ਨਾ? ਠੀਕ ਆ, ਚਲ।
ਕਾਕਾ ਤਲਵਾ।
ਹਾਂ, ਚੰਗਾ ਫਿਰ। ਮੈਂ ਹੁਣ ਪਹਿਲਾਂ ਮੈਂ ਕਟਿੰਗ ਕਰਾਇਆ ਵਾ ਹਨਾ। ਦੇਖੀ ਪਾਪਾ ਦੀ ਦਾੜੀ ਕਿੱਡੀ ਕਿੱਡੀ ਹੋ ਗਈ। ਔਰ ਸੀਜ਼ਨ 'ਚ ਟਾਈਮ ਹੀ ਨਹੀਂ ਲੱਗਿਆ ਨਾ। ਹੁਣ ਪਾਪਾ ਵਿਹਲਾ ਹੋ ਗਿਆ ਹਨਾ। ਕਟਿੰਗ ਕਰਾਇਆ ਵਾ ਮੈਂ ਫਿਰ।
ਕਾਕਾ ਤਲਵਾ।
ਹਾਂ, ਕਾਕਾ ਵੀ ਚੱਲੂਗਾ। ਚੰਗਾ,
ਗੁੱਡਾ ਤਲਵਾ।
ਗੁੱਡਾ ਵੀ ਲੈ ਜਾਵਾਂਗੇ ਤੇਰਾ। ਠੀਕ ਆ,
ਅੱਠ।
ਚਲੋ ਬਾਈ ਕਰ ਦੋ ਫਿਰ।
ਬਾਏ।
ਹੂੰ ਲਓ ਜੀ, ਆਪਾਂ ਪਹੁੰਚ ਗਏ ਸਮਾਣੇ।
ਲਓ ਜੀ, ਆਪਾਂ ਪਹੁੰਚ ਗਏ ਨਾਨਕੇ।
ਆਪ ਕੱਲ ਪਤਾ ਨੀ ਪਰਸੋਂ ਟੈਸਟ ਕਰਾ ਕੇ ਆਇਆ ਸੀ, ਜਮੀ ਲਿੱਸਾ ਹੋਇਆ ਪਿਆ। ਮੈਂ ਫੇਰ ਵੀ ਘਰੇ ਬਿਨਾਂ ਸਰਦਾ।
ਗਰਮੀ ਬਹੁਤ ਆ ਬੇਬੇ।
ਹੋਰ।
ਮਾਮੇ ਦਾ ਐਂਟਰ ਖੜਿਆ ਆ। ਵੱਡਾ ਮਾਮਾ ਜੀ ਦਾ ਘਰ ਆ, ਛੋਟੇ ਮਾਮੇ ਜੀ ਦਾ ਘਰ। ਚੱਲਦੇ ਆ ਪਿੰਡ ਨੂੰ ਹੁਣ। ਕਣਕ ਵਾਲੇ ਲੈ ਕੇ ਨਹੀਂ ਗਏ ਮੰਡੀ ਵਾਲੇ, ਉਰੀ ਤੋਲ ਕੇ ਰੱਖ ਗਏ। ਹਾਂਜੀ ਮਿੱਤਰੋ, ਲਓ ਜੀ, ਅੱਜ ਆਪਾਂ ਲਾਤਾ ਮੱਕੀ ਨੂੰ ਦੂਜਾ ਪਾਣੀ ਤੇ ਫਿਰ ਕਰਾਂਗੇ ਕਵਾੜ ਵਾਲੀ ਸਪਰੇਅ। ਦੋ ਕਿਆਰੇ ਰਹਿ ਗਏ ਆ ਤੇ ਆ ਪਰ ਚੱਲਿਆ। ਪਹਿਲੇ ਦਿਨ ਪਤਲਾ ਪਾਣੀ ਤਾਂ ਕਰਕੇ ਦਿੱਤਾ ਕਿਉਂਕਿ ਵਾਹੀ ਜ਼ਿਆਦਾ ਹੋਈ ਹੋਈ ਸੀ, ਫਿਰ ਓਲੀਆਂ ਖਰਾਬ ਹੋ ਜਾਂਦੀਆਂ ਨੇ। ਵੀ ਓਲੀਆਂ ਖਰਾਬ ਨਾ ਹੋਣ ਤਾਂ ਕਰਕੇ ਪਤਲਾ ਪਤਲਾ ਪਾਣੀ ਦਿੱਤਾ ਸੀ, ਪਟੜਿਆਂ ਤੇ ਪਾਣੀ ਨਾ ਚੜੇ। ਤੇ ਅੱਜ ਆਪਾਂ ਵਧੀਆ ਪਾਣੀ ਦੇਵਾਂਗੇ ਭਰ ਕੇ ਪੂਰਾ। ਅੱਜ ਸਾਰੇ ਲੱਗੇ ਹੋਏ ਆ ਮੰਗੀ ਤੇ ਚਾਚੇ ਕੰਨੀ। ਬੈ ਕਰਦੇ
ਚੱਲ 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 ਯਾ ਜਾ।
ਬਾ ਧਰ ਦੇ, ਧਰ ਦੇ ਥੱਲੇ ਬਸ।
ਭੈਣ ਦੀ ਟੰਡਾ ਦੇ ਦਿੰਦਾ ਸਾਰੇ ਸੌਦੇ।
ਲਓ ਜੀ, ਆਪਾਂ ਵਰਤੇ ਤੂੜੀ ਸਾਡੇ ਚਾਚੇ ਕੀ। ਨਿਉ ਨਿਕਲੇ ਬੋਲੇ, ਨਿਕਲਿਆ ਹੀ।
ਆਪਣਾ ਭੇਜ ਦਿਖਾਉਂਦੇ, ਆਪਣਾ ਭੇਜ।
ਲੈਂਟਰ ਵਾਲੀ ਤਾਰ ਮਾਰਾਂਗੇ ਲਾਈਨਾਂ।
ਆਪਣਾ ਪੇਜ ਫੋਲੋ ਕਰਾ ਆਪਣਾ ਗੁਰਵਿੰਦਰ।
ਚਮਕੀਲੇ, ਲੈਂਟਰ ਵਾਲੀ ਤਾਰ।
ਨਾ, ਪੇਜ ਫੋਲੋ ਕਰਾ ਆਪਣਾ ਬਾਈ ਬੱਬੂ ਮਾਨ ਜੋ ਮਾਨ।
ਚਮਕੀਲੇ।
ਹਾਂਜੀ।
ਲੋ ਜੀ, ਆ ਬਾਈ ਬੱਬੂ ਮਾਨ ਦਾ ਆਪਣੇ ਚਮਕੀਲੇ ਬਾਈ ਨੇ ਪੇਜ ਬਣਾਇਆ ਹੋਇਆ ਆਈ ਲਵ ਬੱਬੂ ਮਾਨ ਨੜਿਨਵੇਂ, ਇਹਨੂੰ ਫੋਲੋ ਜ਼ਰੂਰ ਕਰਿਓ ਜੀ।
ਲੈਂਟਰ ਵਾਲੀ ਤਾਰ ਆਪਣੇ ਅੰਦਰ ਪਈ ਆ। ਬਾਈ ਬੱਬੂ ਮਾਨ ਨੜਿਨਵੇਂ। ਅੰਦਰ ਪਈ ਅੰਦਰ।
ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹਿੰਦੀ ਆ ਪੇਜ ਤੇ। ਇੰਸਟਾਗ੍ਰਾਮ ਤੇ ਆ, ਇਹ ਇੰਸਟਾਗ੍ਰਾਮ ਤੇ ਬਣਾਇਆ ਹੋਇਆ ਜੀ ਪੇਜ।
ਇੰਸਟਾਗ੍ਰਾਮ ਆ ਵੀਰੇ।
ਆਹ ਦੇਖੋ ਜੀ, ਵਲੌਗ ਕੱਢਣ ਲੱਗ ਰਹੇ ਨੇ, ਪਰ ਇਹ ਤੋਂ ਨਿਕਲ ਨਹੀਂ ਰਿਹਾ ਇਹਨਾਂ ਤੋਂ ਅੱਠ ਸੌ ਪਚਵੰਜਾ ਵਾਲੇ ਤੋਂ। ਆਹ ਦੇਖੋ ਜੀ, ਸਾਡਾ ਬਾਈ ਆਹ ਅੱਠ ਸੌ ਪਚਵੰਜਾ ਕਹੀ ਜਾਂਦੇ ਆ। ਹੁਣ ਇਹਨਾਂ ਤੋਂ ਬਹੁਤ ਔਖਾ ਨਿਕਲਿਆ ਤੇ ਸ਼ਾਇਦ ਹੀ ਖਿੱਚ ਸਕਦਾ। ਇਹਨਾਂ ਨੂੰ ਕਿਹਾ ਤਾਂ ਹੈ, ਪਰ ਇਹ ਸੁਣਦੇ ਨਹੀਂਗੇ। ਚਲੋ ਲੈ ਜਾਣ ਦੋ ਵੀ, ਅਗਲੇ ਦੀ ਮਰਜ਼ੀ ਆ। ਲੈ ਕੇ ਚੱਲੇ, ਚੱਲ ਠੀਕ ਆ, ਓਕੇ ਬਾਏ। ਆ ਆਪਣਾ ਯਾਰ ਆ ਜੀ।
ਲਓ ਜੀ, ਚੱਲ ਰਿਹਾ ਕੰਮ ਹਲੇ ਵੀ।
ਤੇ ਹੁਣ ਚੱਲੇ, ਇਹਨਾਂ ਤੋਂ ਪੈ ਗਿਆ। ਚਲੋ ਹੁਣ ਕੱਲ ਨੂੰ ਪਰਸੋਂ ਨੂੰ ਦੇ ਜਾਣਗੇ। ਸ਼ਾਇਦ ਹੀ ਖਿੱਚ ਸਕਦਾ ਅੱਠ ਸੌ ਪਚਵੰਜਾ, ਕਿਉਂਕਿ ਇਹ ਚ ਘੱਟ ਹੀ ਜਾਨ ਹੁੰਦੀ ਹੈ ਨਾ ਜੀ। ਹੁਣ ਆਪਾਂ ਪਾ ਰਹੇ ਹਾਂ ਤੂੜੀ, ਟਰਾਲੀ ਆਈ ਜਾਂਦੀ ਆ।
ਇਹ ਛੋਟਾ ਬਲੌਗਰ ਆਇਆ।
ਹੋਰ ਕਿਹਣਾ ਵੀ ਹੁਣ ਵਲੌਗਰ ਬਣੀ ਪੈਂਦਾ।
ਜੋਤਾ।
ਤੇ ਆ ਦੇਖੋ ਇਹਦਾ ਬੱਗਰ ਸ਼ੇਰ ਖੜਿਆ ਵੀ ਤੇਰਾ।
ਹਾਂ, ਸਵੇਰ ਦਾ ਚੱਲ ਰਿਹਾ।
ਫੇਰ ਕੀ ਆ, ਕਿੱਧਰ ਨੀ ਤੇਰਾ ਘਸਣ ਲੱਗਿਆ, ਕਿੱਧਰ ਨੀ ਤੇਰਾ ਘਸਣ ਲੱਗਿਆ।
ਤੂੰ ਤਾਂ ਸਕੂਲ ਸਕੂਲ ਗਿਆ ਹੋਇਆ ਤੂੰ ਤਾਂ ਅੱਜ।